ਇਹ ਜੋ ਸਕਰੀਨ ਤੇ ਤੁਸੀਂ ਵੇਖ ਰਹੇ ਹੋ, ਇਹ ਫਾਜ਼ਿਲਕਾ ਦੇ ਬੱਸ ਸਟੈਂਡ ਦੇ ਸਾਹਮਣੇ ਬਣੇ ਖੱਡੇ, ਬੱਸ ਸਟੈਂਡ ਦੇ ਸਾਹਮਣੇ ਸੜਕਾਂ ਤੇ ਬਣੇ ਖੱਡਿਆਂ ਨੂੰ ਰਿਪੇਅਰ ਕਰਨ ਦਾ ਕੰਮ ਕੀਤਾ ਜਾ ਰਿਹਾ ਹੈ, ਖੱਡਿਆਂ ਨੂੰ ਦਰੁਸਤ ਕਰਨ ਦਾ ਕੰਮ ਕੀਤਾ ਜਾ ਰਿਹਾ ਹੈ ਅਤੇ ਇਹ ਦਰੁਸਤੀ ਨਗਰ ਕੌਂਸਲ ਵੱਲੋਂ ਦਿੱਤੇ ਗਏ ਠੇਕੇਦਾਰਾਂ ਵੱਲੋਂ ਕੀਤਾ ਜਾ ਰਿਹਾ ਹੈ ਅਤੇ ਠੇਕੇਦਾਰ ਠੀਕ ਢੰਗ ਨਾਲ ਕੰਮ ਕਰ ਰਹੇ ਹਨ ਜਾਂ ਕੰਮ ਵਿੱਚ ਕੁਤਾਹੀ ਵਰਤ ਰਹੇ ਹਨ, ਇਸ ਦੀ ਜਾਂਚ ਕਰਨ ਲਈ ਫਾਜ਼ਿਲਕਾ ਨਗਰ ਕੌਂਸਲ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਲਾਏ ਗਏ ਇੰਚਾਰਜ ਭਜਨ ਲਾਲ ਕੰਬੋਜ ਵਿਸ਼ੇਸ਼ ਤੌਰ ਤੇ ਮੌਕੇ ਤੇ ਪੁੱਜੇ ਹਨ। ਉਹਨਾਂ ਨੇ ਕੰਮ ਨੂੰ ਤਸੱਲੀ ਬਖਸ਼ ਦੱਸਿਆ ਹੈ ਅਤੇ ਕਿਹਾ ਵੀ ਕਿਸੇ ਨੂੰ ਕੋਈ ਵੀ ਇਤਰਾਜ਼ ਹੈ ਤਾਂ ਉਹਨਾਂ ਨੂੰ ਆ ਕੇ ਮਿਲ ਸਕਦਾ ਹੈ। ਉਹਨਾਂ ਨੇ ਇਤਰਾਜ਼ ਕਰਨ ਵਾਲਿਆਂ ਦੀ ਉਡੀਕ ਕਰਦੇ ਹੋਏ ਕਿਹਾ ਕਿ ਮੈਂ ਤਾਂ ਉਡੀਕ ਕਰ ਰਿਹਾ, ਪਰ ਹਾਲੇ ਤੱਕ ਕੋਈ ਵੀ ਨਹੀਂ ਆਇਆ। ਉਹਨਾਂ ਨੇ ਦਾਅਵਾ ਕੀਤਾ ਕਿ ਬੱਸ ਸਟੈਂਡ ਤੋਂ ਲੈ ਕੇ ਘੰਟਾ ਘਰ ਤੱਕ ਦੋ ਦਿਨਾਂ ਤੱਕ ਪਾਣੀ ਦਾ ਗਲਾਸ ਲੈ ਕੇ ਜਾਇਆ ਜਾਵੇਗਾ ਤਾਂ ਨਹੀਂ ਡੁੱਲੇਗਾ। ਹੋਰ ਬੋਲਦੇ ਹੋਏ ਭਜਨ ਲਾਲ ਕੰਬੋਜ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਫਾਜ਼ਿਲਕਾ ਨਗਰ ਕੌਂਸਲ ਵੱਲੋਂ ਪੈਚ ਵਰਕ ਦਾ ਕੰਮ ਜਾਰੀ ਹੈ। ਅੱਜ ਤੁਸੀਂ ਮੌਕੇ ਤੇ ਆ ਗਏ ਜੇ, ਤੁਹਾਡਾ ਬੜਾ ਮਿਹਰਬਾਨੀ। ਜਾਂ ਤੁਸੀਂ ਦੇਖ ਰਹੇ ਜੇ ਕਿਸ ਤਰ੍ਹਾਂ ਪੈਚ ਵਰਕ ਦਾ ਕੰਮ ਹੋ ਰਿਹਾ ਹੈ।
ਇਹ ਇਹ ਫਾਜ਼ਿਲਕਾ ਦੇ ਕਈ ਸੜਕਾਂ ਤੇ ਖੱਡੇ ਨੇ, ਟੁੱਟੀਆਂ ਹੋਈਆਂ ਸੜਕਾਂ ਨੇ, ਕੀ ਉੱਥੇ ਹੋਵੇਗਾ ਕਿ ਸਿਰਫ ਇੰਨੀ ਥਾਂ ਤੇ?
ਨਹੀਂ ਨਹੀਂ, ਕੋਈ ਸੜਕ ਨਹੀਂ ਰਹਿਣੀ। ਸਾਰੀਆਂ ਸੜਕਾਂ ਦੇ ਉੱਤੇ ਪੈਚ ਵਰਕ ਬੜੇ ਵਧੀਆ ਤਰੀਕੇ ਨਾਲ ਆਪ ਕੋਲ ਖਲੋ ਕੇ ਅਸੀਂ ਕਰਵਾਵਾਂਗੇ। ਹੁਣ ਤੁਸੀਂ ਕੁਦਰਤੀ ਆਏ ਜੇ ਤੇ ਐਨ ਪੂਰਾ ਉਹਨਾਂ ਨੇ ਝਾੜੂ ਮਾਰ ਕੇ, ਪੱਥਰ ਪਾ ਕੇ ਫਿਰ ਉੱਪਰ ਲਾ ਰਹੇ ਹੈ। ਤੇ ਜਿਹੜੀ ਥਾਵਾਂ ਦੇ ਉੱਤੇ ਆਹ ਸਾਹਮਣੇ ਲੱਗਿਆ, ਉਹ ਵੀ ਕੈਮਰੇ ਦੀ ਨਿਗਾਹ ਮਾਰ ਕੇ ਦਿਖਾ ਦਿਓ। ਬਹੁਤ ਵਧੀਆ ਆਪਦੀ ਨਿਗਰਾਨੀ ਦੇ ਹੇਠ ਹੀ ਅਸੀਂ ਇਹ ਸਾਰਾ ਕੰਮ ਜਿਹੜਾ ਕਰਵਾ ਰਹੇ ਹਾਂ। ਇਹ ਨਹੀਂ ਵੀ ਸਿਰਫ ਛੋਟੇ ਖੱਡੇ ਭਰ ਕੇ ਚਲੇ ਜਾਣ, ਇਸ ਕਰਕੇ ਇਹਨਾਂ ਨੂੰ ਬਕਾਇਦਾ ਕਿਹਾ ਵੀ ਪੱਥਰ ਪਾ ਕੇ ਜਿਹੜੇ ਵੱਡੇ ਖੱਡੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ, ਛੋਟੇ ਖੱਡਿਆਂ ਨੂੰ ਬਾਅਦ ਵਿੱਚ। ਮੈਂ ਤਾਂ ਅੱਜ ਤਿੰਨ ਦਿਨ ਹੋ ਗਏ ਲੱਗਿਆ ਨੂੰ। ਅਸੀਂ ਮੇਰੇ ਨਾਲ ਮੇਰੇ ਸਾਥੀ ਸ਼ੇਖਰ ਜੀ ਵੀ ਨਾਲ ਹੀ ਸੇਵਾ ਕਰ ਰਹੇ ਨੇ, ਸਾਰਾ ਦਿਨ ਧੁੱਪ 'ਚ ਵੀ ਨਾਲ ਹੀ ਰਹਿੰਦੇ ਹੈ। ਮੈਂ ਕੋਈ ਕਿੰਤੂ ਪਰੰਤੂ ਕਰਨ ਵਾਲਾ ਉਡੀਕਦਾ ਰਿਹਾ, ਪਰ ਅਜੇ ਤੱਕ ਕੋਈ ਆਇਆ ਹੀ ਨਹੀਂ, ਕਿਉਂਕਿ ਜਿਹੜੀਆਂ ਵੀ ਕੋਈ ਸੜਕਾਂ ਜਾਂ ਵਿਕਾਸ ਦੇ ਕੰਮ ਆਉਂਦੇ ਹੈ, ਉਹ ਕੰਮ ਪੂਰਾ ਪੂਰਾ ਹੋਣ ਤੋਂ ਪਹਿਲਾਂ ਹੀ ਕੋਈ ਨਾ ਕੋਈ ਉਹਦੇ ਨੁਕਸ ਕੱਢਣ ਆਉਂਦਾ ਹੈ। ਇਸ ਕਰਕੇ ਅਸੀਂ ਆਪਦੀ ਨਿਗਰਾਨੀ ਜੀ ਕਰਾ ਰਹੇ ਹਾਂ ਤੇ ਨੁਕਸ ਕੱਢਣ ਵਾਲਿਆਂ ਨੂੰ ਵੀ ਅਸੀਂ ਕਹਿੰਦੇ ਹਾਂ, ਭਾਊ ਹੁਣ ਆ ਜਾਓ, ਆਜੋ, ਦੇਖ ਜਾਓ, ਜੇ ਕੋਈ ਨੁਕਸ ਕੱਢਣਾ ਤੇ ਸਾਨੂੰ ਕੋਈ ਸੁਝਾਅ ਹੋਰ ਦੇ ਜਾਓ, ਪਰ ਇਹਨਾਂ 'ਚ ਕੋਈ ਕਿਸੇ ਤਰ੍ਹਾਂ ਦੀ ਕਮੀ ਨਹੀਂ ਆਉਣ ਦੇਣੀ।
ਇਹ ਪੈਚ ਵਰਕ ਹੋ ਰਿਹਾ ਹੈ, ਪੈਚ ਵਰਕ ਦੇ ਬਾਅਦ ਜੋ ਸੜਕ ਬਣਦੀ ਜਾਂ ਹੁੰਦਾ ਹੈ ਤਾਂ ਉਹਦੇ ਉੱਪਰ ਇੱਕ ਰਾਖੀ ਪਾਈ ਜਾਂਦੀ ਹੈ, ਕਾਲੀ ਰਾਖ, ਕੀ ਉਹ ਵੀ ਪਾਈ ਜਾਏਗੀ?
ਇਹ ਇਹ ਕੈਮੀਕਲ ਹੁੰਦਾ ਬੜਾ ਬਰੀਕ, ਜਿਹੜੀ ਬ- ਬਜਰੀ ਹੈ, ਇਹਦੇ 'ਚ ਉਹ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ। ਇਹ ਜਿਹੜੀ ਲੁੱਕ ਦੀ ਬਣੀ ਸੜਕ ਹੈ, ਕੈਮੀਕਲ ਤੇ ਬਣੀ ਹੈ, ਉਹਦੇ ਜ਼ਰੂਰਤ ਪੈਂਦੀ ਹੈ, ਇਹਦੇ ਵਿੱਚ ਜ਼ਰੂਰਤ ਨਹੀਂ ਪੈਂਦੀ। ਔਰ ਐਡਾ ਜ਼ਬਰਦਸਤ ਮਟੀਰੀਅਲ ਹੈ, ਮਤਲਬ ਜਿੱਥੇ ਲੱਗ ਗਿਆ ਸਾਨੂੰ ਨਹੀਂ ਲੱਗਦਾ ਉਸ ਥਾਵਾਂ ਦੇ ਉੱਤੇ ਕਿਤੇ ਦੁਬਾਰਾ ਕੋਈ ਲੋੜ ਪਏਗੀ।
ਬਿਲਕੁਲ ਸਹੀ ਗੱਲ ਹੈ। ਤੁਸੀਂ ਕਿਹਾ ਵੀ ਸਾਰੇ ਸ਼ਹਿਰ ਤੇ ਜੇ ਗੱਲ ਕੀਤੀ ਜਾਵੇ ਤਾਂ ਸੜਕ ਦੇ ਮਗਰ ਹੀ ਡੈੱਡ ਰੋਡ ਹੈ, ਉਹਦੇ ਤੇ ਵੀ ਕਾਫੀ ਖੱਡੇ ਨੇ, ਸੀਵਰੇਜ ਦੇ ਚੈਂਬਰ ਚਕੀਜੇ ਸੀ।
ਹਾਂਜੀ ਹਾਂਜੀ। ਡੈਡ ਰੋਡ ਡੈਡ ਰੋਡ ਦੀ ਸਰ ਤੁਸੀਂ ਉੱਥੇ ਰਹਿੰਦੇ ਜੇ, ਐਨ ਤਸੱਲੀ ਕਰਾ ਦਿਆਂਗੇ, ਵਧੀਆ ਸੜਕਾਂ ਬਣਾ ਦਿਆਂਗੇ। ਆਹ ਬੱਸ ਅੱਡੇ ਤੇ ਜਦੋਂ ਵੀ ਕੋਈ ਬੱਸਾਂ ਲੱਗਦੇ ਸੀ, ਆਟੋ ਜਾਂਦੇ ਸੀ, ਬੜੀ ਹਾਲਤ। ਹੁਣ ਤੁਸੀਂ ਸਿਰਫ ਇੱਕ ਖੱਡਾ ਰਹਿੰਦਾ ਪੁਲ ਦੇ ਨਾਲ, ਉਹ ਵੀ ਪਰਲੇ ਪਾਸੇ। ਤੁਸੀਂ ਤਲੀ ਤੇ ਗਲਾਸ ਪਾਣੀ ਦਾ ਰੱਖ ਕੇ ਤੇ ਬੱਸ ਅੱਡੇ ਤੋਂ ਲੈ ਕੇ ਘੰਟੇ ਘਰ ਤੱਕ ਜਾਓਗੇ, ਉਹ ਡੁੱਲੇਗਾ ਨਹੀਂ।
ਇੰਨਾ ਵਧੀਆ ਬਣਾ ਦਿਆਂਗੇ ਸਿਸਟਮ। ਪਰ ਅਸੀਂ ਫਿਰ ਵੀ ਕਹਿੰਦੇ ਆ ਵੀ ਜੇ ਕੋਈ ਸਾਥੀ ਕੋਈ ਟਿੱਕਾ ਟਿੱਪੀ ਕਰਨ ਵਾਲਾ ਜਾਂ ਕੋਈ ਆਉਂਦਾ ਤੁੰਦਾ, ਅਸੀਂ ਸਤਿਕਾਰ ਕਰਾਂਗੇ, ਜ਼ਰੂਰ ਆਵੇ। ਤੁਸੀਂ ਵੀ ਗੇੜਾ ਗੂੜਾ ਲਾਉਂਦੇ ਰਿਹਾ ਕਰੋ ਜੀ। ਬਹੁਤ ਧੰਨਵਾਦ ਹੋਊਗਾ ਤੁਹਾਡਾ।
ABN न्यूज चैनल देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।